ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਫਗਵਾੜਾ ਦੇ ਮਹੱਲਾ ਪਲਾਹੀ ਗੇਟ ਤੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਕਾਂਸ਼ੀ ਬਨਾਰਸ ਤੱਕ ਸਨੀ ਸੁਮਨ ਵੱਲੋਂ ਪਹਿਲੀ ਸਾਈਕਲ ਯਾਤਰਾ ਸ਼ੁਰੂ ਕੀਤੀ ਗਈ। ਸਨੀ ਸੁਮਨ ਵੱਲੋਂ ਇਸ ਯਾਤਰਾ ਤੇ ਜਾਣ ਤੋਂ ਪਹਿਲਾਂ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਮਹੱਲਾ ਪਲਾਹੀ ਗੇਟ ਦੇ ਨੌਜਵਾਨਾਂ ਅਤੇ ਮਹੱਲਾ ਵਾਸੀਆਂ ਵੱਲੋਂ ਸਨੀ ਸੁਮਨ ਨੂੰ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਰਵਾਨਾ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਸਨੀ ਸੁਮਨ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਸਮੂਹ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ। ਉਹਨਾਂ ਕਿਹਾ ਕਿ ਸਨੀ ਸੁਮਨ ਜਦੋਂ ਇਹ ਯਾਤਰਾ ਪੂਰੀ ਕਰਕੇ ਵਾਪਸ ਪਲਾਹੀ ਗੇਟ ਵਿਖੇ ਪਹੁੰਚੇਗਾ ਤਾਂ ਉਸ ਦਾ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਜਾਵੇਗਾ। ਇਸ ਦੌਰਾਨ ਸਮੂਹ ਕਮੇਟੀ ਮੈਂਬਰ ਅਤੇ ਮਹੱਲਾ ਵਾਸੀ ਮੌਜੂਦ ਸਨ।
ਤੋ ਅੱਜ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਪਲਾਹੀ ਗੇਟ ਦੀ ਸਾਰੀ ਸੰਗਤ ਵੱਲੋਂ ਪੂਰੇ ਫਗਵਾੜਾ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ। ਔਰ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਸਾਡੇ ਮੁਹੱਲੇ ਪਲਾਹੀ ਗੇਟ ਤੋਂ ਸਾਡਾ ਵੀਰ ਹੈ ਸਨੀ, ਜੋ ਕਿ ਸਾਈਕਲ ਤੇ ਕਾਂਸ਼ੀ ਨੂੰ ਜਾ ਰਿਹਾ, ਸਾਈਕਲ ਯਾਤਰਾ ਪਹਿਲੀ ਯਾਤਰਾ ਹੈ ਇਹਦੀ। ਤੋਂ ਸਾਡੇ ਸਾਰੇ ਭਰਾ ਜਿਹੜੇ ਅੱਜ ਨੂੰ ਹੌਸਲਾ ਦੇ ਰਹੇ ਨੇ ਕਿ ਖੁਸ਼ੀ-ਖੁਸ਼ੀ ਜਾਵੇ ਔਰ ਕਾਂਸ਼ੀ ਸ਼ਹਿਰ ਤੋਂ ਖੁਸ਼ੀ-ਖੁਸ਼ੀ ਆਵੇ। ਪਹਿਲੀ ਜਿਹੜੀ ਇਹਦੀ ਸਾਈਕਲ ਯਾਤਰਾ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਆਸ਼ੀਰਵਾਦ ਸਦਕਾ ਸਾਡਾ ਵੀਰ ਇੱਥੋਂ ਪਲਾਹੀ ਗੇਟ ਤੋਂ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਦੇ ਸਾਰੇ ਮੈਂਬਰ ਇਹਨੂੰ ਹੌਸਲਾ ਦੇ ਰਹੇ ਨੇ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਸ਼ੀਰਵਾਦ ਰੱਖਣ ਕਿ ਸਾਡਾ ਭਰਾ ਕਾਂਸ਼ੀ ਸ਼ਹਿਰ ਨੂੰ ਯਾਤਰਾ ਕਰਨ ਜਾ ਰਿਹਾ ਔਰ ਖੁਸ਼ੀ-ਖੁਸ਼ੀ ਜਾਵੇ, ਸਤਿਗੁਰੂ ਰਵਿਦਾਸ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਆਵੇ। ਸਾਡੇ ਵੱਲੋਂ ਸਨੀ ਨੂੰ ਬਹੁਤ ਬਹੁਤ ਮੁਬਾਰਕਾਂ। ਮੇਰੀਆਂ ਮਾਤਾਵਾਂ, ਭੈਣਾਂ, ਵੀਰ ਜਿੰਨੇ ਖੜੇ ਨੇ, ਸਾਰਿਆਂ ਵੱਲੋਂ ਜੈ ਗੁਰਦੇਵ।